ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਇਹ FFG ਦੇਸੀ ਮੁਰਗੀ ਤੇ ਮੁਰਗਾ ਹਨ। ਜਿਹੜੇ ਵੀ ਸੱਜਣ ਵੀਰ ਨੂੰ ਅੱਗੇ ਸਰਦੀਆਂ ਲਈ ਆਂਡੇ ਵਾਸਤੇ ਚਾਹੀਦੇ ਹਨ ਤਾਂ ਮੁਰਗੀਆਂ ਖਰੀਦ ਸਕਦੇ ਹਨ। ਮੇਰਾ ਨੰਬਰ ਹੈ 9814646851। ਮੇਰੇ ਨਾਲ ਸੰਪਰਕ ਕਰਕੇ ਮੇਰੇ ਫਾਰਮ 'ਤੇ ਜਿਹੜੇ ਵੀ ਸੱਜਣ ਵੀਰ ਨੂੰ ਮੁਰਗੀਆਂ ਚਾਹੀਦੀਆਂ ਹਨ, ਉਹ ਆ ਕੇ ਮੇਰੇ ਕੋਲ ਲੈ ਸਕਦਾ ਹੈ। ਮੈਂ ਤੁਹਾਨੂੰ ਆਪਦਾ ਐਡਰੈਸ ਵੀ ਦੱਸ ਦੇਣਾ ਚਾਹੁੰਦਾ ਹਾਂ। ਮੇਰਾ ਐਡਰੈਸ ਹੈ ਢਾਣੀ ਫੂਲਾ ਸਿੰਘ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਫਿਰ ਦੁਬਾਰਾ ਤੁਹਾਨੂੰ ਮੋਬਾਇਲ ਨੰਬਰ ਦੱਸਦਾ ਹਾਂ, 9814646851। ਮੇਰੇ ਨਾਲ ਸੰਪਰਕ ਕਰਕੇ ਮੇਰੇ ਫਾਰਮ 'ਤੇ ਜਿਹੜੇ ਵੀ ਸੱਜਣ ਵੀਰ ਨੂੰ ਮੁਰਗੀਆਂ ਚਾਹੀਦੀਆਂ ਹਨ ਤਾਂ ਉਹ ਮੁਰਗੀਆਂ ਆ ਕੇ ਲੈ ਸਕਦੇ ਹਨ। ਤਾਂ ਮੁਰਗੀਆਂ ਤੁਹਾਨੂੰ ਵੇਟ ਦੇ ਹਿਸਾਬ 'ਤੇ ਮਿਲ ਜਾਣਗੀਆਂ। 170 ਰੁਪਏ ਕਿੱਲੋ ਤੋਲ ਕੇ ਤੁਹਾਨੂੰ ਮੁਰਗੇ ਮੁਰਗੀਆਂ ਮਿਲ ਜਾਣਗੀਆਂ।